Waheguru Ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru Ji Ki Fateh.
ਅੱਜ ਅਸੀਂ 22 ਨਵੰਬਰ 2025 ਦੇ ਸ਼੍ਰੀ ਦਰਬਾਰ ਸਾਹਿਬ ਤੋਂ ਆਏ ਹੁਕਮਨਾਮੇ ਤੇ ਨਜ਼ਰ ਮਾਰ ਰਹੇ ਹਾਂ, ਅੰਗ 609 ਤੇ।
ਹਾਂਜੀ।
ਤੇ ਇਸ ਨੂੰ ਪੜ੍ਹਦਿਆਂ ਨਾ ਇੱਕ ਸਵਾਲ ਮਨ ਚ ਆਉਂਦਾ ਹੈ, ਬਹੁਤ ਸਿੱਧਾ ਪਰ ਸ਼ਾਇਦ ਥੋੜਾ ਚੁੱਭਵਾਂ ਵੀ।
ਕੀ ਸਵਾਲ?
ਕਿ ਜੇ ਕੋਈ ਕਹਿੰਦਾ ਹੈ ਕਿ ਮੈਨੂੰ ਗੁਰੂ ਮਿਲ ਗਿਆ ਹੈ, ਤਾਂ ਇਸ ਗੱਲ ਦਾ ਅਸਲ ਸਬੂਤ ਕੀ ਹੈ?
ਅੱਛਾ।
ਮਤਲਬ ਇਹ ਕੋਈ ਬਾਹਰ ਦਿਸਣ ਵਾਲੀ ਚੀਜ਼ ਹੈ ਜਾਂ ਪੂਰੀ ਤਰ੍ਹਾਂ ਅੰਦਰੂਨੀ?
ਦੇਖੋ, ਬਾਣੀ ਇਹਦਾ ਜਵਾਬ ਬੜੇ ਸਾਫ਼ ਸ਼ਬਦਾਂ 'ਚ ਦਿੰਦੀ ਹੈ, ਬਿਨਾਂ ਕਿਸੇ ਲਗ ਲਪੇਟ ਦੇ। ਜੇ ਸਿੱਧੀ ਗੱਲ ਕਰੀਏ ਤਾਂ ਜੇ ਕੋਈ ਸੋਚਦਾ ਹੈ ਕਿ ਉਸ ਨੂੰ ਗੁਰੂ ਮਿਲ ਗਿਆ, ਪਰ ਉਸ ਦੇ ਸੁਭਾਅ 'ਚ, ਉਸ ਦੀ ਸੋਚ 'ਚ ਕੋਈ ਫਰਕ ਨਹੀਂ ਪਿਆ, ਬਿਲਕੁਲ, ਤਾਂ ਉਸ ਨੂੰ ਕੁਝ ਨਹੀਂ ਮਿਲਿਆ।
ਤਾਂ ਫਿਰ ਕੁਝ ਨਹੀਂ ਮਿਲਿਆ।
ਅਸਲ ਸਬੂਤ ਤਾਂ ਸਿਰਫ ਤੇ ਸਿਰਫ ਅੰਦਰੂਨੀ ਤਬਦੀਲੀ ਹੈ।
ਸਹੀ ਗੱਲ ਹੈ।
ਤੇ ਅੱਜ ਆਪਾਂ ਇਸ ਹੁਕਮਨਾਮੇ ਦੀਆਂ ਕੁਝ ਖਾਸ ਤੁਕਾਂ ਤੇ ਗੱਲ ਕਰਾਂਗੇ, ਇਹੀ ਸਮਝਣ ਲਈ ਕਿ ਇਹ ਤਬਦੀਲੀ ਅਸਲ ਵਿੱਚ ਹੈ ਕੀ।
ਚਲੋ ਫਿਰ ਪਹਿਲੀ ਤੁਕ ਤੋਂ ਹੀ ਸ਼ੁਰੂ ਕਰਦੇ ਹਾਂ। ਗੁਰੂ ਪੂਰਾ ਭੇਟਿਓ ਵਡਭਾਗੀ।
ਹਾਂਜੀ।
ਆਮ ਤੌਰ ਤੇ ਅਸੀਂ ਇਸ ਦਾ ਮਤਲਬ ਸਮਝਦੇ ਹਾਂ, ਮਤਲਬ ਕਿਤੇ ਜਾ ਕੇ ਮੱਥਾ ਟੇਕ ਆਉਣਾ, ਪਰ ਇੱਥੇ ਇਸ਼ਾਰਾ ਤਾਂ ਕਿਸੇ ਡੂੰਘੀ ਚੀਜ਼ ਵੱਲ ਲੱਗਦਾ ਹੈ।
ਹਾਂ।
ਜਿਵੇਂ ਸਾਡੇ ਦਿਮਾਗ ਦਾ, ਕੀ ਕਹਿੰਦੇ ਨੇ, ਪੂਰਾ ਆਪਰੇਟਿੰਗ ਸਿਸਟਮ ਹੀ ਬਦਲ ਗਿਆ ਹੋਵੇ।
ਇਹ ਆਪਰੇਟਿੰਗ ਸਿਸਟਮ ਵਾਲੀ ਗੱਲ ਬਹੁਤ ਵਧੀਆ ਹੈ, ਬਿਲਕੁਲ ਸਹੀ ਫੜਿਆ ਹੈ।
ਹੈ ਨਾ?
ਹਾਂ, ਕਿਉਂਕਿ ਜੇ ਪੁਰਾਣਾ OS ਹੀ ਚੱਲ ਰਿਹਾ ਹੈ ਤਾਂ ਫਿਰ ਬਦਲਿਆ ਕੀ? ਬਾਣੀ ਸਾਨੂੰ ਇੱਕ ਸ਼ੀਸ਼ਾ ਦਿਖਾਉਂਦੀ ਹੈ।
ਕਿਵੇਂ?
ਉਹ ਪੁੱਛਦੀ ਹੈ ਕਿ ਕੀ ਹਾਲੇ ਵੀ ਓਵਰਥਿੰਕਿੰਗ ਹੈ, ਛੋਟੀ-ਛੋਟੀ ਗੱਲ ਤੇ ਗੁੱਸਾ ਆਉਂਦਾ,
ਈਰਖਾ, ਦੂਜਿਆਂ ਨਾਲ ਤੁਲਨਾ ਕਰਨਾ।
ਬਿਲਕੁਲ। ਜੇ ਇਹ ਸਭ ਕੁਝ ਮੌਜੂਦ ਹੈ ਤਾਂ ਇਸ ਦਾ ਮਤਲਬ ਹੈ ਕਿ ਗੁਰੂ ਦਾ ਨਵਾਂ ਸਿਸਟਮ ਅਜੇ ਇੰਸਟਾਲ ਹੀ ਨਹੀਂ ਹੋਇਆ।
ਅੱਛਾ।
ਮਨੇ ਭਇਆ ਪ੍ਰਕਾਸ਼ਾ ਦਾ ਅਸਲ ਅਰਥ ਇਹ ਹੈ ਕਿ ਇਨਸਾਨ ਨੂੰ ਆਪਣੇ ਪੁਰਾਣੇ ਨਕਲੀ ਪੈਟਰਨ ਦਿਸਣੇ ਸ਼ੁਰੂ ਹੋ ਜਾਂਦੇ ਹਨ। ਇਹ ਪਹਿਲੀ ਨਿਸ਼ਾਨੀ ਹੈ।
ਠੀਕ ਹੈ, ਤਾਂ ਪਹਿਲਾ ਕਦਮ ਹੋਇਆ ਆਪਣੇ ਪੁਰਾਣੇ ਸਿਸਟਮ ਨੂੰ ਪਛਾਣਨਾ। ਪਰ ਜਦੋਂ ਇਹ ਨਵਾਂ ਸਿਸਟਮ ਚੱਲਦਾ ਹੈ ਤਾਂ ਮਹਿਸੂਸ ਕਿਵੇਂ ਹੁੰਦਾ ਹੈ? ਅਗਲੀ ਤੁਕ ਸ਼ਾਇਦ ਇਸੇ ਬਾਰੇ ਹੈ, ਆਗੇ ਸੁੱਖ ਪਾਛੇ ਸੁੱਖ। ਹੁਣ ਇੱਥੇ ਸੁੱਖ ਦਾ ਮਤਲਬ ਮੌਜ ਮਸਤੀ ਤਾਂ ਨਹੀਂ ਹੋਵੇਗਾ?
ਅੰਦਰ ਟਿਕਾਅ ਬਣਿਆ ਰਹਿੰਦਾ।
ਜਿਵੇਂ ਜੇ ਕਿਸੇ ਦਾ ਮੂਡ ਇਸ ਗੱਲ ਤੇ ਨਿਰਭਰ ਕਰਦਾ ਹੈ ਕਿ ਦੂਜੇ ਕੀ ਕਹਿ ਰਹੇ ਨੇ,
ਜਾਂ ਪੈਸੇ ਦੇ ਦਬਾਅ ਨਾਲ ਦਿਲ ਦੀ ਧੜਕਣ ਵੱਧ ਜਾਂਦੀ ਹੈ, ਜਾਂ ਰਿਸ਼ਤਿਆਂ ਦਾ ਤਣਾਅ ਨੀਂਦ ਖਰਾਬ ਕਰਦਾ ਹੈ,
ਤਾਂ ਉਹ ਸਹਿਜ ਆਨੰਦ ਵਿੱਚ ਨਹੀਂ ਹੈ।
ਬਿਲਕੁਲ। ਹੁਕਮਨਾਮਾ ਸਾਨੂੰ ਦਿਲਾਸਾ ਨਹੀਂ ਦੇ ਰਿਹਾ, ਇਹ ਤਾਂ ਸਾਨੂੰ ਪਰਖ ਰਿਹਾ ਹੈ।
ਯਾਨੀ ਅਸਲੀ ਸੁੱਖ ਬਾਹਰੀ ਹਾਲਾਤਾਂ ਤੇ ਨਿਰਭਰ ਨਹੀਂ ਕਰਦਾ। ਇਹ ਮਜ਼ਬੂਤੀ ਆਂਦੀ ਕਿੱਥੋਂ ਹੈ? ਮੈਨੂੰ ਲੱਗਦਾ ਅਗਲੀ ਤੁਕ।
ਹਾਂਜੀ, ਨਿਰਭਉ ਭਏ ਗੁਰ ਚਰਣੀ ਲਾਗੇ।
ਹਾਂ, ਕੀ ਇਸ ਸਥਿਰਤਾ ਦਾ ਸਿੱਧਾ ਸੰਬੰਧ ਡਰ ਮੁਕਤ ਹੋਣ ਨਾਲ ਹੈ?
ਇਹੀ ਤਾਂ ਸਾਰੀ ਖੇਡ ਹੈ, ਇਹ ਤੁਕਾਂ ਜੁੜੀਆਂ ਹੋਈਆਂ ਨੇ। ਉਹ ਅੰਦਰੂਨੀ ਸਥਿਰਤਾ, ਉਹ ਸਹਿਜ ਆਨੰਦ ਆਉਂਦਾ ਹੀ ਉੱਥੋਂ ਹੈ ਜਿੱਥੇ ਡਰ ਖਤਮ ਹੋ ਜਾਂਦਾ ਹੈ।
ਪਰ ਨਿਰਭਉ ਹੋਣ ਦਾ ਮਤਲਬ ਲਾਪਰਵਾਹ ਹੋਣਾ ਤਾਂ ਨਹੀਂ?
ਨਹੀਂ, ਲਾਪਰਵਾਹ ਜਾਂ ਬੇਫਿਕਰਾ ਹੋਣਾ ਨਹੀਂ। ਇਸ ਦਾ ਅਰਥ ਹੈ ਡਰ ਤੋਂ ਮੁਕਤ ਹੋਣਾ। ਇੱਥੇ ਸਾਨੂੰ ਨਿਰਭਉ ਤੇ ਟਾਲ-ਮਟੋਲ ਕਰਨ ਵਿੱਚ ਫਰਕ ਸਮਝਣਾ ਪੈਣਾ ਹੈ।
ਟਾਲ ਮਟੋਲ?
ਹਾਂ, ਜਿਵੇਂ ਬਹੁਤੇ ਲੋਕ ਔਖੀਆਂ ਗੱਲਾਂ ਤੋਂ, ਸੱਚ ਦਾ ਸਾਹਮਣਾ ਕਰਨ ਤੋਂ ਬਚਦੇ ਹਨ ਤੇ ਸੋਚਦੇ ਹਨ ਕਿ ਅਸੀਂ ਸ਼ਾਂਤ ਹਾਂ।
ਅੱਛਾ, ਮਤਲਬ ਉਹ ਸਿਰਫ ਮੈਦਾਨ ਛੱਡ ਰਹੇ ਹਨ।
ਬਿਲਕੁਲ। ਨਿਰਭਉ ਉਹ ਹੈ ਜੋ ਹਰ ਸਥਿਤੀ ਦਾ ਸਾਹਮਣਾ ਬਿਨਾਂ ਕਿਸੇ ਅੰਦਰੂਨੀ ਘਬਰਾਹਟ ਦੇ ਕਰਦਾ ਹੈ।
ਇਹ ਤਾਂ ਬਹੁਤ ਵੱਡੀ ਗੱਲ ਹੈ। ਜੇ ਕੋਈ ਸੱਚਮੁੱਚ ਨਿਡਰ ਹੋ ਜਾਵੇ, ਫਿਰ ਤਾਂ ਮਨ ਦੀਆਂ ਸਾਰੀਆਂ ਉਲਝਣਾਂ ਹੀ ਖਤਮ ਹੋ ਜਾਣਗੀਆਂ।
ਹਾਂਜੀ।
ਇਸ ਨਾਲ ਮੈਨੂੰ ਆਖਰੀ ਤੁਕ ਸਗਲੇ ਦੁੱਖ ਬਿਨਾਸੇ ਹੋਰ ਵੀ ਸਾਫ਼ ਹੋ ਰਹੀ ਹੈ।
ਬਿਲਕੁਲ, ਤੁਸੀਂ ਸਾਰੇ ਨੁਕਤਿਆਂ ਨੂੰ ਜੋੜ ਦਿੱਤਾ। ਇਹ ਇੱਕ ਲੜੀ ਹੈ। ਸਗਲੇ ਦੁੱਖ ਦਾ ਅਰਥ ਕੋਈ ਸਰੀਰਕ ਦਰਦ ਨਹੀਂ, ਸਗੋਂ ਮਨੋਵਿਗਿਆਨਿਕ ਪੀੜਾ ਹੈ।
ਅੱਛਾ, ਉਹੀ ਦੁੱਖ ਜਿਨ੍ਹਾਂ ਦੀ ਗੱਲ ਅਸੀਂ ਪਹਿਲਾਂ ਕੀਤੀ ਸੀ?
ਹਾਂ, ਉਹੀ। ਬਹੁਤ ਜ਼ਿਆਦਾ ਸੋਚਣਾ, ਚਿੰਤਾ, ਈਰਖਾ, ਗੁੱਸਾ, ਤੁਲਨਾ।
ਤੇ ਇਹਨਾਂ ਸਾਰਿਆਂ ਦੀ ਜੜ ਡਰ ਹੈ।
ਬਿਲਕੁਲ, ਭਵਿੱਖ ਦਾ ਡਰ, ਇਕੱਲੇ ਰਹਿ ਜਾਣ ਦਾ ਡਰ, ਘੱਟ ਰਹਿ ਜਾਣ ਦਾ ਡਰ। ਇਸ ਲਈ ਜਦੋਂ ਬਾਣੀ ਕਹਿੰਦੀ ਹੈ ਕਿ ਗੁਰੂ ਦੇ ਚਰਨੀ ਲੱਗ ਕੇ ਨਿਰਭਉ ਭਏ, ਤਾਂ ਉਹ ਅਸਲ ਵਿੱਚ ਸਗਲੇ ਦੁੱਖ ਦੀ ਜੜ ਤੇ ਹੀ ਵਾਰ ਕਰ ਰਹੀ ਹੈ।
ਜਦੋਂ ਡਰ ਹੀ ਨਹੀਂ ਰਿਹਾ,
ਤਾਂ ਉਸ ਤੋਂ ਪੈਦਾ ਹੋਣ ਵਾਲੇ ਦੁੱਖ ਕਿਵੇਂ ਰਹਿਣਗੇ?
ਤਾਂ ਫਿਰ ਅੱਜ ਦੀ ਇਸ ਸਾਰੀ ਵਿਚਾਰ ਦਾ ਨਿਚੋੜ ਇਹ ਨਿਕਲਦਾ ਹੈ ਕਿ ਗੁਰੂ ਦਾ ਮਿਲਣਾ ਕੋਈ ਇੱਕ ਦਿਨ ਦੀ ਘਟਨਾ ਨਹੀਂ।
ਨਹੀਂ।
ਇਹ ਤਾਂ ਇੱਕ ਪੂਰੀ ਪ੍ਰਕਿਰਿਆ ਹੈ, ਇੱਕ ਬਦਲਾਅ ਹੈ।
ਤੇ ਇਹੀ ਬਦਲਾਅ ਇਸ ਦਾ ਇਕਲੌਤਾ ਸਬੂਤ ਹੈ। ਗੁਰੂ ਚੁੱਪਚਾਪ ਨਹੀਂ ਆਉਂਦਾ, ਉਹ ਇੱਕ ਇਨਕਲਾਬ ਲੈ ਕੇ ਆਉਂਦਾ ਹੈ। ਬਦਲਾਅ ਹੀ ਨਿਸ਼ਾਨੀ ਹੈ।
ਸਹੀ ਗੱਲ ਹੈ।
ਇਸ ਲਈ ਅੰਤ ਵਿੱਚ ਸਾਨੂੰ ਸਾਰਿਆਂ ਨੂੰ ਆਪਣੇ ਆਪ ਤੋਂ ਇੱਕ ਸਵਾਲ ਪੁੱਛਣਾ ਚਾਹੀਦਾ ਹੈ।
ਅਤੇ ਉਹ ਸਵਾਲ ਇਹ ਹੈ, ਜੇਕਰ ਤੁਹਾਡੇ ਅੰਦਰ ਕੁਝ ਵੀ ਨਹੀਂ ਬਦਲ ਰਿਹਾ, ਤਾਂ ਤੁਸੀਂ ਗੁਰੂ ਨੂੰ ਨਹੀਂ ਮਿਲੇ, ਤੁਸੀਂ ਸਿਰਫ ਆਪਣੀਆਂ ਉਮੀਦਾਂ ਨੂੰ ਮਿਲੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।